ਸਰ, ਮੈਂ ਇੱਕ ਖਬਰ ਪੜ੍ਹੀ, ਬਿਨਾਂ ਵਿਕਰੀ ਰਿਕਾਰਡ ਤੋਂ ਦਵਾਈਆਂ ਮਿਲਣ ਕਾਰਨ ਰਾਹੋਂ ਦੇ ਵਿੱਚ ਇੱਕ ਮੈਡੀਕਲ ਸਟੋਰ ਨੂੰ 15 ਦਿਨਾਂ ਦੇ ਲਈ ਸਸਪੈਂਡ ਕੀਤਾ ਗਿਆ। ਇਹ ਪੂਰਾ ਮਾਮਲਾ ਕੀ ਹੈ?
ਤੁਸੀਂ ਬਿਲਕੁਲ ਸਹੀ ਖਬਰ ਪੜ੍ਹੀ ਹੈ ਔਰ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਦੱਸ ਦਈਏ, ਪੰਜਾਬ ਸਰਕਾਰ ਜਿਹੜੀ ਬਹੁਤ ਇਸ ਸਮੇਂ ਸਖਤ ਹੈ, ਮੈਡੀਕਲ ਨਸ਼ੇ ਨੂੰ ਪੰਜਾਬ ਚੋਂ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਔਰ ਉਸ ਦੇ ਚੱਲਦੇ Food and Drug Administration Punjab Commission ਦੇ ਦਿਸ਼ਾ ਨਿਰਦੇਸ਼ਾਂ ਹੇਠ ਡਰੱਗ ਵਿਭਾਗ ਵੱਲੋਂ ਪਾਬੰਦੀਸ਼ੁਦਾ ਜਿਹੜੀਆਂ ਦਵਾਈਆਂ ਹਨ, ਜਿਨ੍ਹਾਂ ਦੀ ਵਿਕਰੀ ਹੋ ਰਹੀ ਹੈ, ਉਸ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ, ਜਿਸ ਦੇ ਚੱਲਦਿਆਂ ਰਾਹੋਂ ਵਿਖੇ ਇੱਕ ਕੈਮਿਸਟ ਦੀ ਦੁਕਾਨ ਦਾ ਜਿਹੜਾ ਲਾਇਸੈਂਸ ਹੈ ਉਹ 15 ਦਿਨਾਂ ਲਈ ਰੱਦ ਕਰ ਦਿੱਤਾ ਗਿਆ। ਇਹ ਗੱਲ ਬਿਲਕੁਲ ਸੱਚ ਹੈ।
ਸਰ, ਇਹਦੇ ਪਿੱਛੇ ਕਾਰਨ ਕੀ ਹੈ?
ਦੇਖੋ, ਜਿੰਨੀ ਕੁ ਜਾਣਕਾਰੀ ਅਸੀਂ ਸਮਝ ਪਾਏ ਆ, ਜੋ ਪ੍ਰੈਸ ਨੋਟ ਦੇ ਵਿੱਚ ਸਾਡੇ ਤੱਕ ਪਹੁੰਚੀ ਹੈ ਗੱਲ ਕਿ ਡਰੱਗ ਇੰਸਪੈਕਟਰ ਮਨਪ੍ਰੀਤ ਸਿੰਘ, ਉਹਨਾਂ ਦਾ ਕਹਿਣਾ ਕਿ 26 ਜੂਨ ਨੂੰ ਇੰਸਪੈਕਸ਼ਨ ਲਈ ਉਹ ਇੱਕ ਮੈਡੀਕਲ ਸਟੋਰ ਤੇ ਜਾਂਦੇ ਆ, ਰਾਹੋਂ ਜਾਂਦੇ ਇੱਕ ਮੈਡੀਕਲ ਸਟੋਰ ਤੇ, ਜਿੱਥੇ ਪੰਜ ਤਰ੍ਹਾਂ ਦੀਆਂ ਦਵਾਈਆਂ ਜਿਨ੍ਹਾਂ ਦਾ ਨਾ ਸੇਲ ਦਾ ਰਿਕਾਰਡ ਸੀ ਨਾ ਪਰਚੇਜ਼ ਦਾ ਰਿਕਾਰਡ ਸੀ, ਮਤਲਬ ਉਹ ਰਿਕਾਰਡ ਉੱਥੇ ਨਹੀਂ ਸੀ, ਜਿਸ ਦੇ ਚੱਲਦਿਆਂ ਉਸ ਦੁਕਾਨ ਨੂੰ ਪਹਿਲਾਂ ਤਾਂ ਸੀਜ਼ ਕਰ ਦਿੱਤਾ ਜਾਂਦਾ। ਤਰੀਕ ਨੂੰ ਤਾਂ ਦੁਕਾਨ ਸੀਜ਼ ਕਰ ਦਿੱਤੀ ਜਾਂਦੀ ਹੈ, ਕਿਉਂਕਿ ਜਿਹੜੇ ਦੁਕਾਨਦਾਰ ਹੈ, chemist shop ਦੇ ਜਿਹੜੇ ਓਨਰ ਹੈ, ਉਹ ਜਿਹੜਾ ਡਾਟਾ ਨਹੀਂ ਦਿਖਾ ਪਾਉਂਦੇ ਡਰੱਗ ਇੰਸਪੈਕਟਰ ਨੂੰ। ਔਰ ਉਸ ਤੋਂ ਬਾਅਦ 27 ਤਰੀਕ ਨੂੰ ਕਸਟਡੀ ਆਰਡਰ ਲੈ ਕੇ ਉੱਚ ਅਧਿਕਾਰੀਆਂ ਨੂੰ ਸੂਚਿਤ ਕੀਤਾ ਜਾਂਦਾ, ਜਿਸ ਤੇ ਕਾਰਵਾਈ ਕਰਦੇ ਹੋਏ ਅਸਿਸਟੈਂਟ ਕਮਿਸ਼ਨਰ FDA Gurvinder Singh ਉਕਤ ਮੈਡੀਕਲ ਸਟੋਰ ਦੇ ਦੋਨੋਂ ਲਾਇਸੈਂਸ 15-15 ਦਿਨਾਂ ਲਈ ਰੱਦ ਕਰ ਦਿੱਤੇ ਜਾਂਦੇ ਆ। ਹਾਲਾਂਕਿ ਸਾਨੂੰ ਪੂਰੀ ਡਿਟੇਲ ਨਹੀਂ ਪਤਾ, ਲੇਕਿਨ ਇਹ ਮੰਨਿਆ ਜਾ ਰਿਹਾ ਕਿ ਹੋ ਸਕਦਾ ਇੱਕ ਲਾਇਸੈਂਸ ਹੋਲਸੇਲ ਦਾ ਹੋਵੇ ਤੇ ਦੂਜਾ ਰਿਟੇਲ ਦਾ ਹੋਵੇ। ਤਾਂ ਇਹ ਸਖਤ ਕਾਰਵਾਈ ਹੋਈ ਹੈ ਔਰ ਜਿੰਨੇ ਹੋਰ ਕੈਮਿਸਟ ਭਰਾ ਆ ਜਿਹੜੇ ਭਾਈਚਾਰੇ ਚੋਂ ਨੇ, ਉਹਨਾਂ ਨੂੰ ਵੀ ਸਖਤ ਹਦਾਇਤਾਂ ਦੇ ਦਿੱਤੀਆਂ ਗਈਆਂ ਕਿ ਆਪਣੇ ਉਹ ਜਿਹੜੇ ਸਟੋਰ ਦੇ ਅੰਦਰ ਜਿੰਨੀ ਸੇਲ ਜਾਂ ਪਰਚੇਜ਼ ਦਾ ਰਿਕਾਰਡ ਆ ਉਹਨੂੰ ਮੇਨਟੇਨ ਕਰਨ। ਉਹ ਰਿਕਾਰਡ ਮੇਨਟੇਨ ਕਰਨਾ ਬਹੁਤ ਜ਼ਰੂਰੀ ਆ। ਔਰ ਨਾਲ ਦੀ ਨਾਲ ਆਪਾਂ ਪਹਿਲਾਂ ਵੀ ਇੱਕ ਵੀਡੀਓ ਕਰ ਚੁੱਕੇ ਹਾਂ, Nawanshahr ਥਾਣੇ ਦੇ ਸਾਹਮਣੇ ਜਿਹੜੀ ਵੱਡੀ ਕਾਰਵਾਈ ਹੋਈ ਹੈ ਉਹਦੇ ਵਿੱਚ ਵੀ ਕੁਝ ਪਾਬੰਦੀਸ਼ੁਦਾ ਦਵਾਈਆਂ ਦਾ ਪਹਿਲਾਂ ਜ਼ਿਕਰ ਆਇਆ ਸੀ, ਲੇਕਿਨ ਬਾਅਦ 'ਚ ਪਤਾ ਚੱਲਿਆ ਕਿ ਕੁਝ ਅਜਿਹੀਆਂ ਦਵਾਈਆਂ ਵੀ ਸੀ ਜਿਹੜੀਆਂ 12-12 ਸਾਲ ਪਹਿਲਾਂ ਹੀ ਐਕਸਪਾਇਰ ਹੋ ਚੁੱਕੀਆਂ ਸੀਗੀਆਂ, ਤਾਂ ਉਹ ਬਹੁਤ ਵੱਡਾ ਬਾਕਸ ਸੀਗਾ, ਉਹ ਦਵਾਈਆਂ ਨੂੰ ਸੀਜ਼ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਸੁਣਨ 'ਚ ਇਹ ਆਇਆ ਕਿ ਲਾਇਸੈਂਸ ਹੀ ਕੈਂਸਲ ਕਰ ਦਿੱਤਾ ਗਿਆ। ਪੂਰੀ ਜਾਣਕਾਰੀ ਹਲੇ ਸਾਡੇ ਤੱਕ ਨਹੀਂ ਪਹੁੰਚੀ, ਪਰ ਨਾਲ ਦੀ ਨਾਲ ਦੱਸ ਦਈਏ ਕਿ ਡੀਸੀ ਸਾਹਿਬ ਵੱਲੋਂ ਵੀ ਇੱਕ ਹਦਾਇਤ ਦਿੱਤੀ ਗਈ ਜਿਹੜੀ ਬਹੁਤ ਜ਼ਰੂਰੀ ਹੈ ਕਿ ਜਿੰਨੀ ਵੀ chemist shop ਆ ਉਹਨਾਂ ਦੇ ਅੱਗੇ ਸੀਸੀਟੀਵੀ ਕੈਮਰੇ ਲੱਗੇ ਹੋਣੇ ਬਹੁਤ ਜ਼ਰੂਰੀ ਆ, ਤਾਂ ਜੋ ਪਤਾ ਚੱਲਦਾ ਰਹੇ, ਕਿਉਂਕਿ ਕਈ ਵੇਲੇ ਕੀ ਹੁੰਦਾ ਕਿ ਕੋਈ ਮਾੜਾ ਅਨਸਰ ਆ ਜਾਂਦਾ, ਲੋਕਾਂ ਵੱਲੋਂ ਸ਼ਿਕਾਇਤ ਕਰ ਦਿੱਤੀ ਜਾਂਦੀ ਹੈ, chemist shop ਵਾਲੇ ਕਹਿੰਦੇ ਸਾਡੇ ਕੋਲ ਤਾਂ ਆਇਆ ਨਹੀਂ। ਤਾਂ ਇਸ ਕਰਕੇ ਰਿਕਾਰਡ ਹੋਊਗਾ, ਸੀਸੀਟੀਵੀ ਕੈਮਰੇ ਖੰਗਾਲੇ ਜਾ ਸਕਦੇ ਆ ਔਰ ਨਾਲ ਦੀ ਨਾਲ ਸੇਲ ਪਰਚੇਜ਼ ਦਾ ਰਿਕਾਰਡ ਰੱਖਣਾ, ਮੇਨਟੇਨ ਰੱਖਣਾ ਇਹ ਜ਼ਰੂਰੀ ਹੋ ਗਿਆ। ਇਹ ਜ਼ਰੂਰੀ ਪਹਿਲਾਂ ਵੀ ਸੀਗਾ, ਲੇਕਿਨ ਹੁਣ ਜਿਵੇਂ ਆਹ ਕਾਰਵਾਈ ਹੋਈ ਆ, ਆਪ ਵੀ ਸੁਚੇਤ ਹੋਣਾ ਚਾਹੀਦਾ ਦੁਕਾਨਦਾਰਾਂ ਨੂੰ ਕਿ ਆਪਾਂ ਸੇਲ ਪਰਚੇਜ਼ ਦਾ, ਕੈਮਿਸਟ ਜਿਹੜੇ ਭਾਈਚਾਰੇ ਦੇ ਸਾਡੇ ਦੁਕਾਨਦਾਰ ਆ, ਕਿ ਉਹਨਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਸੇਲ ਪਰਚੇਜ਼ ਦਾ। ਅਗਰ ਉਹ ਰਿਕਾਰਡ ਨਹੀਂ ਰੱਖਦੇ ਤਾਂ ਇਸ ਤਰੀਕੇ ਦੁਕਾਨ ਫਿਰ ਸੀਜ਼ ਵੀ ਹੋ ਸਕਦੀ ਹੈ।